ਲੈਣ ਵਾਸਤੇ ਤੇ ਕਿਆ ਕਿਆ ਲਿੱਤਾ?
ਕਿਲੋ ਰਲੀ ਮਿਲੀ ਦਾ, ਬਾਕੀ ਦੇਖਦੇ ਹਾਂ।
ਅੱਛਾ, ਇੱਕ ਕਿਲੋ ਰਲੀ ਮਿਲੀ। ਅੱਛਾ, ਇੱਕ ਕਿਲੋ ਲੈਣੀ ਹੈ। ਹੋਰ ਕਿਹੜੀ ਲੈਣੀ ਆ? ਰਲੀ ਮਿਲੀ ਲੈਣਾ ਬਸ।
ਹਾਂ, ਲੱਡੂ ਲੈਣੇ ਅੱਧਾ ਕਿਲੋ।
ਅੱਧਾ ਕਿਲੋ ਲੱਡੂ। ਉਹ ਵਾਹਿਗੁਰੂ।
ਹਾਂ ਹਾਂ, ਜਾਮਣ, ਚਮਚਮ। ਆ ਵੀ ਲੱਡੂ ਕੇਸਰ, ਦੋ ਜਗ੍ਹਾ ਕੇਸਰ ਲੱਡੂ ਵੇਚਤੇ ਤੋਂ ਪਹਿਲਾਂ।
ਕੇਸਰ ਦੇ ਲੱਡੂ ਨੀਚੇ ਹੈਗੇ।
ਹੋਰ ਦੱਸੋ। ਕੋਈ ਗੱਲ ਨਹੀਂ। ਤੇ ਕਿਵੇਂ ਲੱਗ ਰੱਖਣੇ ਆ ਚਮਚਮ? ਆ ਲਓ ਜੀ, ਆ ਲਓ।
ਤਾਂ ਕਰਾ ਲਈ ਕਿ ਨਹੀਂ ਯਾਰ? ਕਿਹੜੀ ਕਰੀ ਆ?
ਆ ਵੀ ਚਮਚਮ, ਆ ਵੀ ਚਮਚਮ। ਕਿਵੇਂ ਕਿਵੇਂ ਕਰਨੀ ਆ? ਆ ਜਾਮਣ
ਕਿੰਨੀ ਲਿੱਤੀ ਆ? ਤਿੰਨ ਕਿਲੋ।
ਕੱਲੀ ਕੱਲੀ।
ਉਹ ਤਿੰਨ ਕਿਲੋ ਕਰੀ ਬੈਠਾ।
ਆ ਦੋ ਦੋ ਮਿਕਸ।
ਉਹਨੇ ਕਰੀਓ ਨਹੀਂ ਹਲੇ।
ਕਹਿ ਲਿਆ ਯਾਰ, ਮੈਂ ਕਿਹਾ ਕਰ ਹੁਣ
ਬਾਈ ਕਰ ਦੂੰਗਾ ਕਿ ਨਹੀਂ ਰਲੀ ਮਿਲੀ?
ਦੇ ਦੇ ਇਹਦਾ।
ਕਿਲੋ।
ਆ ਕੇਸਰ ਲੱਡੂ।
ਪੰਦਰਾਂ ਮਿੰਟ ਹੋ ਗਏ ਉਹਨੂੰ ਖੜੇ ਨੂੰ।
ਦਿੰਦੇ ਆ ਸਾਰਿਆਂ ਨੂੰ, ਦੇਣੀ ਪੈਣਾ ਵੇਖ ਹੁਣ ਕਿਆ ਕਹੀਏ ਯਾਰ।
ਲੈ।
ਕਿਆ ਹੈਗਾ ਕਹਿਣਾ ਰਸਗੁੱਲੇ ਦਾ ਆਪਣਾ।
ਤੋ ਯਾਰ, ਉਹ ਆਪਣੇ ਪਿੰਡ ਵਾਲੇ ਕਿਆ ਕਹਿੰਦੇ ਤੁਹਾਨੂੰ?
ਹੈ ਨਹੀਂ ਨਾ, ਕੁਝ ਨਹੀਂ ਹੈਗਾ, ਖਾਲੀ ਬੈਠਾ।
ਜੋ ਖਾ ਲੈ ਭਾਈ, ਉੱਥੇ ਉਹ ਕਰਤਾ ਡੱਬਾ
ਯਾਰ ਚੱਕ ਲਾ, ਮੂਹਰੇ ਪਿਆ।
ਕਿੱਥੇ ਪਿਆ?
ਕਰਦੇ ਯਾਰ ਕਿਲੋ ਦਾ।
ਫੜ ਬਾਈ, ਤੇਰਾ ਨੰਬਰ ਲਾਵਾਂ ਯਾਰ। ਤੁਹਾਡਾ ਹੋ ਗਏ?
ਕਾਹਨੂੰ ਹੋ ਗਿਆ ਯਾਰ।
ਇੱਕ ਕਿਲੋ ਫੜਾਇਆ ਅੱਗੇ ਨੂੰ।
ਕਿਹਨੂੰ? ਪਤਾ ਨੀ ਕਿਹਨੂੰ ਫੜਾਈ ਜਾਂਦਾ।
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਹੁਣ ਹੱਟੀ ਅਸੀਂ ਰੱਖਤੀ, ਹੱਟ ਬਾਲੀ ਰੱਖਤੀ ਹੈ ਜੀ।
ਪਹਿਲਾਂ ਹੱਟ ਬਾਲ ਲਾ ਬੀਬੀ। ਇਹ ਕੀ ਕਰਨ ਲੱਗੀ ਹੋਈ ਹੈ ਤੂੰ?
ਤੇ ਇੱਧਰ ਅਸੀਂ
ਉਹ
ਇਹ ਕੀ ਕਰਦੀ ਹੈ?
ਤੇ ਅੰਗਦ ਸਿੰਘ ਵੀ ਆ ਗਏ ਆ
ਮਸੀਵਿਆਵਾਂ
ਉਹ ਰੱਖ ਵਿੱਚ
ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਰੱਖ ਦੇ।
ਹਾਂ, ਤੇ ਇੱਧਰ ਹੁਣ ਜਿਹੜਾ ਹੁਣ ਮੱਥਾ ਟੇਕਣ ਅਸੀਂ ਜਾਣਾ ਜੀ, ਜਿੱਦਾਂ
ਆ ਨਾ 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 ਨਾ।
ਉਹ ਸਿਰ ਮਾਰ ਲੈਣੇ ਨਾ ਧਰਤੀ ਵਗੈਰਾ ਰਹਿਣ ਦੇ।
ਕਿ ਗੁਰਦੁਆਰਾ ਸਾਹਿਬ ਸਾਡੇ ਇੱਥੇ ਬਾਬਾ ਜੀ ਦੀ ਧਰਮਸ਼ਾਲਾ ਹੈ, ਉੱਥੇ ਨਹਿਰ ਤੇ ਆਪਣੇ ਖਵਾਜੇ ਤੇ ਨਹਿਰ ਤੇ ਮੜੀਆਂ ਤੇ ਤੇ
ਆ ਰੱਖ ਦੇ ਕਿੱਲਾ ਵਿੱਚ।
ਕਾਹਲੀ ਕਿੰਨੀ ਕਰਦਾ ਮੁੰਡਾ।
ਗੁੱਗੇ ਦੀ ਜਗ੍ਹਾ ਤੇ, ਉੱਥੇ ਸਾਰੇ ਪਾਸੇ ਮੱਥਾ ਟੇਕਣਾ ਹੈ। ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਬੀਬੀ ਲੱਗੀ ਆ ਹੁਣ ਸਾਨੂੰ ਤਿਆਰੀ ਕਰਾ ਕੇ ਦੇਣ। ਤੇ ਉਹ ਤੋਂ ਪਹਿਲਾਂ ਆਪਾਂ ਹੁਣ ਆਹ ਦੀਵੇ ਬਾਲਣਾ ਬੀਬੀ, ਲੈ ਹੱਟ ਬਾਲ ਦੇਵਾਂ।
ਅਸੀਂ ਛੋਟੇ ਛੋਟੇ ਬਾਲ।
ਹੱਟ ਬਰਬਾਦ।
ਤੇ ਹਾਂ, ਇਹ ਸ਼ੁਕਰ ਕਰ ਰਾਤ ਨੂੰ ਆਇਆ ਤਾਂ ਉਹ ਰਾਮ ਰਾਮ ਫਕਤ ਹੈ।
ਦੋ ਦੋ ਕਿੱਲਾ ਰੱਖੀ ਜਾਈ।
ਬਸ ਬੀਬੀ
ਅਖਰੋਟ ਲੈ ਜਾ ਤੇ ਮੈਂ ਰੱਖ ਦੂੰ
ਤੇ ਹੁਣ ਬਾਲ ਲੱਗੇ ਨੇ ਹੱਟੀ।
ਮੁੰਡੇ।
ਹੱਟੀ ਆ ਬਹੁਤ ਵਧੀਆ ਲੱਗਦੀ ਗਜੀ ਉੱਧਰ ਵਾਲੀ ਇਹ ਮੇਰੀ ਬੜੀ ਬੜੀ ਅੰਗ ਛੋਟੀ ਅੰਗਦ ਦੀ ਬੜੀ ਮੇਰੀ। ਆ ਉੱਠਾ ਹੀ ਅੰਗਦ ਸ਼ਰਾਰਤਾਂ ਕਰਦਾ ਹੈ। ਅੰਗਦ ਤੇਰਾ
ਅੰਗਦ ਨਾ ਕਰ ਕੁੱਤੂ, ਨਾ ਕਰ ਨਾਨੀ।
ਬੀਬੀ ਮੋਮਬੱਤੀਆਂ
ਮੋਮਬੱਤੀਆਂ ਉਹ ਉੱਥੇ ਪਈਆਂ
ਕਿੱਥੇ? ਮੋ
ਲੈ ਕੇ ਗੋ।
ਹੱਟ ਭਰ ਦੇ ਬੀਬੀ ਵਿੱਚ।
ਆ
ਉਹ ਰੱਬਾ, ਮੁੰਡਾ ਡਰ ਗਿਆ ਓਏ।
ਓਏ ਨਹੀਂ ਡਰਦਾ।
ਇਹਨੂੰ ਵੀ ਤਾਂ ਬੰਬ ਚੋਣੇ ਆ ਛੋਟੇ ਛੋਟੇ।
ਭਰ ਦੇ। ਭਰਦੀ ਆ ਪੁੱਤ, ਟਿਕ ਜਾ।
ਬੀਬੀ ਹੋਰ ਕਿੱਥੇ ਬਾਲਣੀ ਮੋਮਬੱਤੀ? ਇੱਕ ਬਹੁਤ ਉੱਥੇ ਦੀਵਾ।
ਹਾਂ।
ਅੱਛਾ, ਮੋਮਬੱਤੀ ਰੱਖਣੀ ਆ।
ਹਾਂ, ਤੇ ਪੂਰੇ ਰੱਖ ਦੇ।
ਹਾਂ, ਬਾਲ ਤਾਂ ਇੱਕ
ਪਾਪਾ, ਅੰਗਦ ਨੂੰ ਦੇਖਿਆ? ਅੰਗਦ ਨੂੰ।
ਚੱਲ ਫਿਰ ਠੀਕ ਹੈ।
ਹੋਰ ਪਾਸੇ ਬਾਲਣੀ ਆ।
ਬਸ ਹੋ ਗਿਆ। ਬਾ ਭਰ ਦੋ ਇੱਕ ਵਾਰੀ ਹੱਟੀ, ਅੰਗਦ ਦੀ ਵੀ ਭਰ ਦੋ।
ਵਿੱਚ ਪੈਂਦੀ ਵੀ ਨਹੀਂ ਨਾ, ਕਹੀ ਜੀ ਹੱਟੀ ਜਾਂਦੀ ਹੈ।
ਆ ਦੇਖੋ ਜੀ, ਤਾਇਆ ਭਰਦਾ ਨਹੀਂ।
ਬੇਬੇ, ਪਾਪਾ, ਮੁੰਡਾ
ਓਏ ਅੰਗਦ,
ਤੁਹਾਡੇ ਪਿੱਛੇ ਲਿਟ ਗਿਆ, ਲਿਟ ਜਾਂਦਾ ਸਾਡਾ ਅੰਗਦ ਜੀ।
ਅੱਛਾ। ਕਾ ਕਰਦਾ ਤੂੰ ਹੈਂ?
ਅਰੇ ਬਸ ਖੇਲੀ ਜਾਣ ਦੇ।
ਤੇ ਹੁਣ ਲਾਉਣ ਲੱਗੇ ਮੋਮਬੱਤੀ। ਆਏ ਹਾਏ ਪਾਪਾ, ਤੁਹਾਡੇ ਮੁੰਡੇ ਨੇ ਕਰਨਾ ਹੈ। ਆ ਅੱਗਾ ਅੱਗਾ
ਅੱਗੇ ਰੱਖ ਦੇ।
ਅੱਗਾ ਗੱਗਾ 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 ਗੱਗਾ।
ਇੱਥੇ ਰੱਖ ਲੈ ਸਾਰਾ ਕੁਛ।
ਹਾਂ,
ਤੇ ਹੋ ਗਈ ਹੁਣ ਰੈਡੀ।
ਉਹ ਦੀਵੇ ਦੇਣੇ ਕਰਕੇ ਹੋ ਕੇ
ਅੰਗਦ ਦੀ ਬਹੁਤ ਸੋਹਣੀ
ਲੈ
ਮੋਮਬੱਤੀਆਂ
ਪਤਾ ਨਹੀਂ ਨੇ
ਲੱਗਦੀ ਆ।
ਲੈ ਜੂ, ਮੋਮਬੱਤੀਆਂ ਲੈ
ਕਿਆ ਲੈ ਕੇ ਜਾਣਾ ਮੋਮਬੱਤੀਆਂ।
ਦੀਵੇ ਦੇ ਦੀਵੇ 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 ਦੀਵਿਆਂ ਦਾ ਹੁੰਦਾ ਬੀਬੀ ਸ਼ਗਨ।
ਜੂ।
ਫੇਰ ਤੂੰ ਹੱਥ ਮਾ ਲੈ ਜਾਊਂਗਾ ਨਾ,
ਕਾਤੇ ਆ ਦੇਖਤਾ
ਨਾ ਨਾ, ਥਾਲ ਚ ਦੇ।
ਗੱਡੀ 'ਚ ਨਾ ਜਾਈਂ।
ਉਹ ਆਹੋ ਤੁਰ ਕੇ ਜਾਊ।
ਤੁਰ ਕੇ ਜਾਊਂਗਾ, ਤੁਰ ਕੇ ਜਾਊਂਗਾ।
ਚੱਕੇ ਜਾ।
ਅੱਛਾ ਉੱਧਰ ਜਾਊਗਾ।
ਦੀਵੇ ਦਾ ਦੀਵਾ ਬਾਲੀ ਦੇ ਬਾਲੀ ਜਾਈਂ।
ਮੈਂ ਤੇ ਬੀਬੀ ਇੱਥੇ ਰੁਕੂਗੇ। ਪਾਪਾ, ਤੁਹਾਡਾ ਮੁੰਡਾ।
ਅੱਛਾ ਤੂੰ ਨੇੜੇ ਤੇੜੇ ਮੱਥਾ ਟੇਕਦੇ, ਮੈਂ ਉੱਧਰ ਟੇਕ ਗਿਆ ਉਹਨਾਂ ਨੇ, ਤੂੰ ਜਾਇਆ ਮੈਂ ਇੱਥੇ ਟੇਕ ਦਿੰਦਾ।
ਮੈਂ ਇੱਧਰ ਸਮਾਧ ਪਰ, ਠੀਕ ਆ, ਪਿਲਕਣ ਥੱਲੇ, ਬਰੋਟੇ ਥੱਲੇ, ਸਕੂਲ ਚ
ਬੱਤੀਆਂ ਤਾਂ ਦੇਖ ਤੂੰ ਕਿਆ ਕਰਿਆ ਬਾਹਰ।
ਜੇ ਮੈਂ ਟੇਕ ਗਿਆ ਮੋਰੇ
ਇੱਧਰ। ਯਾਰ ਤੂੰ ਤੂੰ ਜਾ, ਮੈਂ ਇੱਧਰ ਇੱਧਰ ਜਾ ਯਾਰ, ਕੋਈ ਨਾ ਕੋਈ ਨਾ, ਇੱਧਰ ਜਾ।
ਬੱਤੀਆਂ ਕਈਆਂ ਜਿਹੀਆਂ ਨੇ
ਬੱਤੀਆਂ ਬੜੀ ਦਾ ਕੋਈ ਵੱਟਣੇ ਜੋਗਾ
ਤੇ ਮਨਿੰਦਰ ਆਪਾਂ ਐਂ ਕਰਦੇ ਆ, ਆਪਾਂ ਗੱਡੀ 'ਚ ਚੱਲਦੇ ਆ।
ਨਹੀਂ
ਕਿਸੇ ਨੇ ਪੁੱਛਿਆ ਤਾਂ ਦੋ ਤੁਸੀਂ ਮੈਨੂੰ ਵੀ ਬੱਤੀਆਂ ਵੱਟ ਲਈਏ।
ਕਿਆ? ਲੈ ਬੱਟੀਆਂ ਦੀ ਨਹੀਂ, ਤੂੰ ਕਮਲੀ ਆ। ਪਹਿਲੀ ਗੱਲਾਂ ਦੀਵਾਲੀ ਲੱਗੀ ਆਉਣ। ਆਹ ਦਾ ਸ਼ੁਕਰ ਕਰ ਮੈਂ ਰਾਤ ਲੈ ਆਇਆ, ਮੇਰੇ ਯਾਦ ਆ ਗਈਆਂ।
ਬੀਬੀ, ਤੁਸੀਂ ਗਲਤੀ ਕਰਤੀ। ਇਹ ਨੀਚੇ ਉਹ ਲੱਗਿਆ ਹੋਇਆ ਨਾ।
ਦੋ ਦੋ ਲਾ ਲਾ।
ਦੋ ਦੋ ਲਾ ਦੇ ਯਾਰ, ਕੋਈ ਗੱਲ ਨਹੀਂ ਹੋਈ। ਅੱਛਾ ਤੂੰ ਕਰੀ ਜਾਂਦਾ।
ਆਓ
ਇੱਕ
ਐਮ ਤੇ ਮਨਿੰਦਰ।
ਕਿੰਨੇ ਰੱਖਣੇ ਮੜੀਆਂ ਦੀਵੇ? ਚਾਹ
ਚਾਰ ਦੀਵੇ ਰੱਖ ਹੋਣੇ ਮੜੀਆਂ 'ਚ,
ਇਕੱਠੇ ਹੀ ਰੱਖ ਦੀ।
ਇੱਕ ਰੱਖਦੀ।
ਚੱਲ ਇੱਕ ਰੱਖ ਦੀ, ਇੱਕ ਮਾਤਾ ਰਾਣੀ ਪਰ,
ਹਾਂ,
ਇੱਕ ਖਵਾਜੇ ਤੇ,
ਇੱਕ ਖਵਾਜੇ ਦਾ ਅਖਰੋਟ ਮੜੀਆਂ 'ਚ ਰੱਖ।
ਇੱਕ ਆਪਣੇ ਉੱਥੇ ਮਾੜੀ ਤੇ, ਚਾਰ ਦੀਵੇ ਹੋ ਗਏ ਪੰਜ।
ਆਹੋ। ਹੂੰ ਹੋਰ ਰੱਖ ਦੇ ਅੱਛੇ ਤੇ ਜਿਹੜੇ ਰੱਖਣੇ। ਤੇਲ ਲਿਆਵਾਂ ਚੱਕ ਕੇ? ਹਾਂ, ਕਬਾਲ ਜੂੰਗੀਆਂ।
ਹੋਰ ਜਨੀਆਂ
ਬੁੱਝਣੇ ਆਏ।
ਤੇਲ ਨਾ ਪਾਵਾਂ?
ਤੇਲ ਤਾਂ ਪੈਣੀ ਆ।
ਮੈਂ ਤੈਨੂੰ ਤਾਂ ਹੀ ਪੁੱਛਦੀ ਆ ਮੈਂ।
ਇਹ ਇੱਕ ਮਾਤਾ ਰਾਣੀ ਹੈ, ਇੱਕ ਨਹਿਰ ਪਰ, ਠੀਕ ਆ, ਇੱਕ ਮੜੀਆਂ 'ਚ, ਇੱਕ ਸ਼ਹੀਦ ਸਿੰਘ ਹੋ ਗਿਆ, ਠੀਕ ਆ।
ਤੂੰ ਬਿਲਕੁਲ ਥੱਲੇ ਬਾਬਾ ਜੀ ਦੇ ਆਪਣੇ ਢੇਰ ਪਰ।
ਉਹ ਮੈਂ ਆਪਣੀ ਟੇਕ ਆਉਣਾ।
ਬਸ ਠੀਕ ਹੈ।
ਮੈਂ ਤਾਂ ਗੱਡੀ ਲੈ ਜਾਣੀ।
ਜਿੱਕਣ ਮਰਜ਼ੀ ਜਾਈ, ਤੇਰਾ ਦਿਲ ਕਰਦਾ ਹੈ ਜਿਵੇਂ ਗੱਡੀਆਂ ਲੈ ਜਾ ਅਗਲੇ ਦਾ।
ਮਰਜ਼ੀ ਹੈ।
ਗੱਡੀਆਂ ਨੂੰ ਕਿਹਾ ਦੇਖਦਾ ਤੁਰ ਕੇ ਜਾ।
ਖੰਘ ਬਹੁਤ ਚੜਦੀ ਹੈ।
ਮੈਂ ਤਾਂ ਰੁਮਾਲ ਦੇਖਿਆ ਮੈਂ ਤਾਂ ਗੱਡੀ 'ਚ ਪਿਆ, ਗੱਡੀ 'ਚ ਪਿਆ ਨਾ।
ਹੂੰ ਮੇਰੇ ਕੋਲ ਵੀ ਨਹੀਂ ਹੈਗਾ, ਗੱਡੀ 'ਚ ਵੀ ਨਹੀਂ
ਲੈ ਭਾਈ,
ਕੀ ਪਾ ਦੇ।
ਹੈਗਾ।
ਚੱਲ ਤੈਂ ਕਿਹੜੇ ਜਾਣਾ ਪਤਾ ਨਹੀਂ ਖੇੜੇ ਪਰ ਮੈਂ ਘੁੰਮੂਗਾ।
ਉੱਪਰ ਰੱਖ ਦੀ, ਇੱਕ ਖੇੜੇ ਪਰ ਰੱਖ ਦੀ। ਤੈਨੂੰ ਰਾਮ ਆਉਣਾ ਖੇੜਾ।
ਮੈਂ ਇੱਧਰ ਕਿੱਧਰ ਨੂੰ ਜਾਣਾ?
ਚੱਲ ਤੂੰ ਜਾਣਦਾ ਇਹਨੂੰ, ਕੱਲਾ ਗੁਰਦੁਆਰੇ ਹੀ ਚੱਲਿਆ ਇਹ ਬਸ।
ਹੋਰ ਕਿੱਥੇ ਜਾਊਂਗਾ?
ਪਹਿਲਾਂ ਮੈਂ ਜਾਊਂਗਾ ਸਿੱਧਾ ਨਹਿਰ ਪਰ, ਫਿਰ ਮੈਂ ਮੱਥਾ
ਹਾਂ,
ਮਾਤਾ ਰਾਣੀਆਂ ਵੱਲ,
ਟੇਕੂੰਗਾ ਅੱਗੇ ਮਾਤਾ ਰਾਣੀ ਦੇ, ਫਿਰ ਸੀ ਸਿੰਘਾਂ ਤੇ, ਫਿਰ ਸਿਵਿਆਂ ਤੇ।
ਮੜੀਆਂ 'ਚ ਬਸ।
ਹਾਂ।
ਫਿਰ ਉੱਧਰ ਜਾਊਂਗਾ ਬਾਬੇ ਦੇ ਮਾੜੀ ਪਰ।
ਕਿਹੜੇ ਮਾੜੀ ਪਰ ਥੋੜੀ ਜਾਈਦਾ, ਮਾੜੀ ਪਰ ਇੱਥੇ ਜਾ ਗਏ ਨਹੀਂ।
ਚੱਲ ਰੱਖਿਆ ਹੁੰਦੇ,
ਕੌਣ ਨਹੀਂ ਜਾਂਦਾ?
ਚੱਲ ਜਾਏ
ਰੱਖਿਆ ਹੁੰਦੇ।
ਸੁਣ ਲਾ।
ਜਾ ਜਾ ਯਾਰ, ਚੱਲ ਚੱਲ ਠੀਕ ਆ ਜਾ।
ਜਾਨੇ ਪੁੱਤ ਲੋਕ ਜਾਨੇ ਜਾਨੇ ਜਾਨੇ। ਇੱਕ ਡੱਬੀ ਦੇ ਦੇ, ਕਿੱਥੇ ਉਹਦੇ ਆ ਚੱਕ ਲੈ ਡੱਬੀ, ਕੋਲੇ ਰੱਖ ਲੈ ਇਹਦੇ ਕੋਲ।
ਸਿੰਘਾਂ ਦੀ ਹਾਂ ਡੱਬੀ ਲੈ ਜਾ ਕੇ ਬਾਲ ਦਵਾਂ ਵਿੱਚ ਜਾ ਕੇ ਬਾਲ ਲੈਣੀ ਭਾਈ, ਗੱਡੀ ਤੇ ਜਾਣਾ ਨਾ।
ਕਿਆ ਕਰਾਂ ਮੈਂ?
ਤੁਰ ਕੇ ਠੀਕ ਆ ਮਾਂ ਦੀ, ਤੁਰ ਕੇ ਜਾਂਦੀ ਹੈ ਦੁਨੀਆ।
ਅੱਛਾ, ਟਾਈਮ ਬਚੂਗਾ ਆਪਣਾ, ਲੇਟ ਆਪਾਂ ਐ ਵੀ ਦੇਖੋ ਕਿਆ ਕਹਿੰਦੇ ਹੁੰਦੇ।
ਨਹੀਂ ਆ ਤਾਂ ਜਾਂਦੇ ਆ ਰਾਤ ਨੂੰ, ਲੋਕ ਜਾਂਦੇ ਨਹੀਂ ਦੱਸ।
ਮਿੰਟਾਂ ਮਤ ਘੁੰਮਿਆ ਆਉਣਾ ਤਾਂ ਗੱਭਰੂ ਐ।
ਹਾਂ ਤਾਂ ਮੈਂ ਗੱਭਰੂ ਆ, ਛੋਟਾ
ਚੱਲ
ਐਡਾ ਜਹਾਜ਼ ਘੜੀਸੂਗਾ ਤੂੰ, ਪਾਗਲ ਆ ਯਾਰ, ਦੱਸ।
ਹਾਂ।
ਹਾਂ, ਉੱਥੇ ਲਈ ਫਿਰੀ ਜਾਊਂਗਾ।
ਰਾਤ ਦੇਖੀ ਗੱਗੂ ਨਹੀਂ ਜਾਂਦੇ ਦੀਵੇ ਲਈ।
ਚੱਲ ਰੱਖ, ਰਹਿਣ ਦੇ ਬਾਲ ਨੂੰ, ਰਹਿਣ ਦੇ, ਰਹਿਣ ਦੇ ਬਸ।
ਇੱਕ ਦੀਵਾ ਬਾਲਾਂਗੇ, ਰਹਿਣ ਦੇ ਰਹਿਣ ਦਿੰਦਾ
ਇੱਕ ਬਾਲ ਦੇ ਬਾਲ,
ਪਰ ਹਾਂ, ਬਾਲ ਕੇ ਲੈ ਕੇ ਜਾ, ਬਾਲ ਕੇ ਲੈ
ਦੁਬਾਰਾ, ਹਾਂ ਬਾ ਰਹਿਣ ਦੇ ਬਾਲ।
ਇੱਕ ਬਾਲ ਦੇ, ਇੱਕ ਬਾਲ ਦੇ ਬਾਲ।
ਕੇ ਜਾ, ਬਾਲ ਕੇ, ਬਾਲ ਕੇ। ਨਾ ਨਾ ਬਾਲ ਯਾਰ, ਤੂੰ ਸਾਰੇ ਬਾਲ ਦੇ ਬਾਈ, ਬਾਲ ਕੇ ਲੈ ਕੇ ਜਾਈਦੇ ਹੁੰਦੇ ਆ ਬੀਬੀ ਘਰ ਤੇ।
ਇੱਕ ਦੀਵਾ ਲੈ ਜਾ।
ਓ ਯਾਰ, ਤੂੰ ਸਾਰੇ ਬਾਲ ਦੇ ਬਾਈ, ਜਿਹੜਾ ਬੁੱਝ ਗਿਆ ਮੈਂ ਆਪੇ ਬਾਲ ਦੇਣਾ।
ਇੱਥੇ ਤੇਰੀਆਂ ਬੱਤੀਆਂ ਸਾਰੀਆਂ ਬਾਦੀ ਅੱਗੀ ਹੋਈ ਗਈਆਂ, ਐਂ ਵੀ ਦੇਖ ਤੂੰ ਤੇਰੀਆਂ ਬੱਤੀਆਂ ਵੀ ਕਹੇ ਜੀਆਂ।
ਰਾਜੀ ਨਾ ਯਾਰ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸ਼੍ਰੀ ਅਜੀਤਗੜ੍ਹ ਸਾਹਿਬ ਪਿੰਡ ਵਾਲੇ ਸਥਾਨਾਂ ਤੇ। ਯਾਰ ਲਓ, ਇਹ ਹੈ ਜੀ ਸਾਡੇ ਪਿੰਡ ਦੀਆਂ ਸਤੀਆਂ ਲਹਿਲ ਗੋਤ ਦੀਆਂ।
ਤੇ ਨਾਲ ਲਾਹੌਰੇ ਗੋਤ ਵੀ ਆ।
ਲਾਹੌਰੀ ਗੋਤ ਕਿਹਦਾ ਮੇਰਾ ਜੀ? ਇਹ ਹੈ ਕੋਈ
ਇਹ ਹੋ ਹਾਂ ਹਾਂ ਇਹ ਇੱਥੇ ਮੱਥਾ ਟੇਕਣਾ ਹੁੰਦਾ ਲਾਹੌਰੀ ਗੋਤ ਦੇ।
ਉਰੇ?
ਹਾਂ, ਉਰੇ ਸਤੀਆਂ ਉਹਨਾਂ ਦੀਆਂ।
ਕਿੱਥੇ ਤੇ?
ਇਹ ਲ- ਕਰਾਲੀ ਸਾਈਡ ਤੇ ਆਉਂਦੇ ਹੁੰਦੇ ਆ।
ਅੱਛਾ, ਕਰਾਲੀ ਸਾਈਡ ਤੋਂ ਆਉਂਦੇ ਆ।
ਹਾਂ, ਆਹ ਲਾਹੌਰੇ ਗੋਤ ਤੇ ਆਹ ਲੇਹਲ ਗੋਤ।
ਇਹ ਲੈ ਲਹਿਲ ਗੋਤ ਹਨਾ, ਇਹ ਤਾਂ ਆਪਣੀਆਂ ਸਤੀਆਂ ਹਨਾ।
ਹਾਂ ਹਾਂ, ਇਹ ਆਪਣੇ ਆਪਣੇ ਲੇਲ ਗੋਤੀ ਹੋਰ ਬਹੁਤ ਦੂਰ ਰਹਿੰਦੇ ਆ।
ਹਮ, ਚਲੋ। ਹਾਂ, ਬਹੁਤ ਆ, ਸੁਰਤਾਂ ਪਰ ਅੱਧਾ ਪਿੰਡ ਬੈਠਾ।
ਇੱਕ ਦਿਨ ਮੈਨੂੰ ਚੰਡੀਗੜ੍ਹ ਚੰਡੀਗੜ੍ਹ ਮੁੰਡੇ ਮਿਲੇ, ਗੱਡੀ ਪਰ ਲੇਲ ਲਿਖਿਆ ਵਾ। ਹਾਂ ਵੀਰੇ, ਕਿਹੜਾ ਪਿੰਡ? ਕਹਿੰਦਾ ਮੈਂ ਚੰਡੀਗੜ੍ਹ। ਮਾਂ ਗੋਤ ਤੁਹਾਡਾ ਲੇਲ ਥਾਣੇ।
ਗੋਤ ਲਹਿਲ।
ਮਾ ਵੀਰੇ ਅਸੀਂ ਮੱਥਾ ਟੇਕਣ ਆਉਂਦੇ ਹੁੰਦੇ ਹਾਂ, ਸ਼ਹੀਦਾਂ ਦਾ ਥਾਨ ਆ। ਮੈਂ ਹਾਂ ਹਾਂ, ਫਿਰ ਮੈਂ ਫੋਟੋਆਂ ਦਿਖਾਈਆਂ ਨੰਗਲਾਂ ਦੇ ਆ।
ਠੀਕ ਹੈ। ਸੱਚ ਸੱਚ ਨੰਗਾ ਕਿਹੜਾ ਜੀ?
ਉਹ ਟਰਾਲੀ ਕੋਲ ਇੱਧਰ ਨੂੰ ਰੱਖ ਦੇ ਕਰੋ ਇਕੱਠੇ ਜਿਹੇ ਕਰਕੇ, ਜਗ੍ਹਾ ਕਰਨਾ ਫੇਰ ਰੱਖਦੇ।
ਅੱਛਾ, ਟਰਾਲੀ ਕੋਲ ਜੀ।
ਮਿੱਠਾ ਉੱਧਰ ਰੱਖ ਦਿਓ, ਮਿੱਠਾ ਨਾ ਰੱਖਿਓ ਇਹਨਾਂ 'ਚ ਭਾਈ। ਆਹ ਬਲੌਗ ਤੋਂ
ਇੱਥੇ ਰੱਖ
ਮੇਰੇ ਮੁੰਡੀ ਦੇ ਰੱਖ ਲਓ, ਦੋ ਤੇ ਰਹਿ ਜਾ, ਰੱਖ ਲਵਾਂ, ਕਿਆ ਕਰਾਂ।
ਇਹ ਕੱਢ ਲਓ ਉੱਥੇ ਨਹਿਰ ਤੇ ਥੋੜਾ ਥੋੜਾ ਕਰ ਲਓ ਮੱਥੇ ਦੇ ਉੱਪਰ।
ਲਓ ਜੀ, ਪਹੁੰਚ ਗਏ ਅਸੀਂ ਆਪਣੇ ਸੱਚੇ ਘਰ ਦੇ ਵਿੱਚ। ਇਹ ਹੈ ਜੀ ਸਾਡਾ ਸੱਚਾ ਘਰ, ਜਿੱਥੇ ਸਾਡੇ ਨਵੇੜੇ ਹੋਣੇ ਆ, ਜਿੱਥੇ ਸਾਡਾ ਅੰਤ ਹੋਣਾ। ਇਹ ਹੈ ਜੀ ਉਹ ਘਰ, ਠੀਕ ਹੈ।
ਤੇ ਚੌਥੀ ਪੀੜ੍ਹੀ ਦੀ ਸਮਾਧ ਵੀ ਦਿਖਾ ਦੇ ਸਾਡੇ ਪੜਦਾ
ਇਹ ਵਾਹ, ਇਹ ਉਹ ਸਾਹਮਣੇ, ਉਹ ਸਾਹਮਣੇ ਦਿਖਾ ਗਿਆ ਸਾਡੀ ਚੌਥੀ ਪੀੜ੍ਹੀ ਦੀ ਸਮਾਧ ਆ ਉਹ। ਇਹ ਆ ਤਾਂ ਕਹਿਣਾ ਤੇ ਕਿਰਪਾ ਸੀਗੀ ਸਾਡੇ ਪੜਦਾਦੇ ਦੇ ਪੜਦਾਦਾ ਜੀ, ਦਿਖਾ ਕੇ ਆ ਉੱਥੇ ਜਾ ਕੇ ਕੋਲ ਵੀ ਉਹਨਾਂ ਦੀ ਸਮਾਧ ਸੀ ਜੀ।
ਬਾਬਾ ਕਿਰਪਾ ਸਿੰਘ।
ਜੀ ਉਹਨਾਂ ਦੀ ਸਮਾਧੀ ਜੀ ਚਾਰ ਪੀੜ੍ਹੀਆਂ ਪੁਰਾਣੀ ਹੈ ਜੀ ਇਹ ਸਮਾਧ। ਆਹ ਹੈ ਸਮਾਧ।
ਨਾ ਲਾਡੀ ਪਤਾ ਕਿਆ ਕਹਿੰਦੇ ਹੁੰਦੇ ਤੇ ਵੀ ਇੱਥੇ ਤੇ ਜੀ ਕੋਈ ਚੀਜ਼ ਨਾ ਖਾਇਓ, ਫਰੂਟ ਨਾ। ਮੈਂ ਮਜ਼ਾਕ ਨਹੀਂ ਕਰਦਾ, ਮੈਂ ਇੰਨੇ ਕੁ ਖਰੋਟ ਚੱਕ ਚੱਕ ਕੇ ਖਾਧੇ ਇੱਥੇ ਤੇ, ਕੁਛ ਵੀ ਨਹੀਂ ਹੈ।
ਉਹ ਉਹਨਾਂ ਨੂੰ ਕਿਆ ਹੋਇਆ ਵਾ?
ਇਹ ਤਾਂ ਇੱਕ ਮਨ ਨੂੰ ਸਮਝਾਉਣ ਦੀਆਂ ਗੱਲਾਂ ਹੈ, ਠੀਕ ਆ ਨਾ?
ਉਹਦਾ ਇੱਕ ਹਾਂ
ਜਦੋਂ ਪ੍ਰਮਾਤਮਾ ਨੇ ਜਦੋਂ ਆਹ ਇਹ ਅਸਲੀ ਘਰ ਆ, ਇਹ ਅਸਲੀ ਘਰ ਆ, ਜਿੱਥੇ ਅੰਤ ਹੋਣਾ ਕਣੇ, ਜਿੱਥੇ ਨਵੇੜੇ ਹੋਣੇ ਆ, ਜਿੰਨਾ ਮਰਜ਼ੀ ਭੱਜ ਲਾ, ਆਖਿਰ ਇੱਥੇ ਹੀ ਬੈਠਣਾ।
ਆਉਣਾ ਤਾਂ ਅਸਲੀ ਘਰ ਹੈ। ਸਹੀ ਗੱਲ। ਹਾਂ, ਇੱਥੇ ਸ਼ਾਂਤੀ ਇੱਥੇ ਬਸ।
ਜਦੋਂ ਇਹ ਸ਼ਾਂਤੀ ਮਿਲਣੀ ਇੱਥੇ ਆ ਕੇ। ਜਿਹੜਾ ਭਜੋ ਭਜੋ ਕਰਦੇ ਆ, ਉਹ ਇੱਥੇ ਆ ਕੇ ਕਰਮ ਨਾਲ ਮਿਲੀ ਮਿਲਣੀ।
ਅੱਜ ਦਾ ਹੁਕਮ ਕਿਆ ਹੈ?
ਅੱਜ ਦਾ ਹੁਕਮ ਆ, ਦੇਖਦੇ ਹਾਂ ਹੁਣ ਪਹਿਲਾਂ ਤੇ ਮੱਥੇ ਟੇਕ ਲਈਏ, ਮੋਟਰ ਪਰ ਪਹੁੰਚ ਲਈਏ, ਬਾਅਦ ਚ ਫਿਰ ਹੁਕਮ ਮਹਾਰਾਜ ਦਾ ਹੋਊਗਾ।
ਅੱਛਾ, ਪਹਿਲਾਂ ਮੱਥਾ ਟੇਕ, ਬਾਅਦ ਬਾਅਦ ਚ ਹੁਕਮ ਲੈਣਾ।
ਠੀਕ ਹੈ, ਇਹ ਤਾਂ ਬਹੁਤ ਤਗੜੇ ਉਹ ਮਿਲਦਾ
ਇਹ ਤਾਂ ਹੁਕਮ ਇਹਦਾ ਹੁਣ ਇੰਨਾ ਹੁੰਦਾ, ਸ਼ਾਮ ਨੂੰ ਠੇਕੇ ਪਰ ਤਾਂ ਜ਼ਰੂਰ ਜਾਣਾ, ਇਹਨੂੰ ਹੁਕਮ ਹੈ ਇਹਨੂੰ।
ਇਹ ਹੁਕਮ ਆ।
ਉਹ ਵੀ ਮਹਾਰਾਜ ਨੇ ਭੇਜਿਆ।
ਮਹਾਰਾਜ ਨੇ ਹੁਕਮ ਕਰਿਆ ਹੈਗਾ।
ਹਾਂ ਹਾਂ
ਲਓ ਜੀ, ਪਹੁੰਚ ਗਏ ਥਾਨਾ ਤੇ ਮਾਤਾ ਦੇ ਤੇ ਟੇਕ ਦਿੱਤਾ ਜੀ ਮੱਥਾ। ਤੇ ਕੋਇ ਚੱਲੀਏ ਹੁਣ।
ਹਾਂ, ਵਾਹਿਗੁਰੂ।
ਸਤਿ ਸ਼੍ਰੀ ਅਕਾਲ।
ਆਹ ਦੇਖੋ ਜੀ, ਆ ਗਿਆ ਹੁਣ ਅਸੀਂ ਨਹਿਰ ਤੇ ਹੀ ਦੀਵਾ ਲਾਉਣ। ਆਹ ਦੇਖੋ ਜੀ ਸਾਡੀ ਨਹਿਰ ਹੈ ਜੀ।
ਤੂੰ ਨਾ ਨਾ ਬਣਾਈ ਉਹ
ਔਰ ਕਿੰਨਾ ਡੂੰਘਾ ਜੀ ਥੱਲੇ ਨੂੰ, ਪੈਰ ਵੀ ਫਿਸਲਦੇ ਆ ਜੀ ਇੱਥੇ ਮਿੱਟੀ ਦੇ ਹੀ। ਹੁਣ ਦੀਵਾ ਲਾਰਨੇ ਆ ਜੀ ਆਪਾਂ।
ਉਹ ਉੱਥੇ ਦਾ ਬੈਠਣ ਨੂੰ ਜਗ੍ਹਾ ਉੱਧਰ। ਚਲ ਮੈਂ ਉੱਧਰ ਹੀ ਜਾਣਾ, ਨਾਲੇ ਹੱਥ ਧੋ ਲੂੰਗਾ। ਮੈਂ ਇੱਕ ਦੀਵਾ ਵੀ ਬਾਲਣਾ ਬਾਬੇ ਦਾ।
ਹੋ ਗਿਆ।
ਹਾਂਜੀ।
ਨਹੀਂ ਤਾਂ ਅੱਗੇ ਚੱਲ ਵਧੀਆ ਮੱਥਾ ਟੇਕਣ ਨੂੰ ਹੋ ਜਾਂਦਾ ਤਾਂ, ਹੁਣ ਜ਼ਿਆਦਾ ਡੂੰਘਾ ਹੋ ਗਿਆ ਪਾਣੀ।
ਹਾਂਜੀ। ਹਾਂਜੀ।
ਹਾਂਜੀ
ਹਾਂ ਫੜੀ ਮਾੜਾ ਪੁੱਤ।
ਆ ਗਈ, ਆ ਗਿਆ। ਹੋਰ ਬਾਈ
ਬਸ ਠੀਕ ਹੈ ਪੁੱਤ, ਰੱਖ ਕੇ ਆਈ ਉੱਥੇ ਲਾ ਕੇ ਬਾਲਦੀ ਤੇ ਲਾ ਦੀ ਡੱਬੀ ਦੇਵਾਂ ਨਹੀਂ
ਨਾ ਹੈਗੀ ਮੇਰੇ ਪਾਸ।
ਉੱਥੇ ਰੱਖ ਕੇ ਬਾਲਦੀ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਨਾਲ ਕੋਈ ਨਹੀਂ, ਮੈਂ ਟੇਕ ਦੇਣਾ। ਦੇਖ ਲੈ ਜੀਤੋ, ਪ੍ਰਮਾਤਮਾ ਨੇ ਸੇਵਾ ਲੈਣੀ ਹੈ ਨਾ, ਉਹ ਤਾਂ ਲੈ ਹੀ ਲੈਣੀ, ਠੀਕ ਨਹੀਂ?
ਹਾਂਜੀ। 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 ਹਾਂਜੀ।
ਤੇ ਆਪਣੇ ਕਰਮਾਂ ਵਿੱਚ ਹੀ ਸੇਵਾ ਆਪਾਂ ਨੂੰ ਮਿਲਦੀ।
ਹਾਂਜੀ।
ਆਹੋ ਬਾਬਾ
ਚਲੋ ਚਲੀਏ ਹੁਣ।
ਇੱਥੇ ਹੀ ਟੇਕ ਲਿਓ, ਜ਼ਿਆਦਾ ਥੱਲੇ ਨਾ ਜਾਇਓ, ਇੱਥੇ ਹੀ ਟੇਕ ਲਿਓ। ਨਹੀਂ ਇੱਧਰ ਨੂੰ ਲੰਘ ਜਾਓ ਨਾਲ ਨਾਲ, ਉਹ ਸਾਹਮਣੇ ਦੇਖਣ ਲੱਗੀ ਜੇ ਜ਼ਿਆਦਾ ਥਾਂ, ਉਹ ਨਾਲ ਨਾਲ ਚਲੇ ਜਾਇਓ, ਜ਼ਿਆਦਾ ਥੱਲੇ ਨਾ ਜਾਇਓ, ਤਿਲਕਣ ਆਈ ਇੱਧਰ ਨੂੰ।
ਉਹ ਦੇਖ ਲਓ।
ਹਾਂਜੀ ਹਾਂਜੀ, ਇੱਧਰ ਲੰਘ ਜਾਓ ਬੀਬੀ, ਦੇਖ ਕੇ ਜਾਈਂ, ਇੱਧਰ ਨੂੰ ਨਾ ਜਾਈਂ ਥੱਲੇ ਨੂੰ, ਉੱਪਰ ਉੱਪਰ ਘੁੰਮ ਜਾਈਂ।
ਇੱਧਰ ਨੂੰ ਲੱਗ ਜਿਓ, ਉੱਥੇ ਫਿਸਲਣ ਬਹੁਤ ਹੈ ਜੀ।
ਉਹ ਆ ਤਾਂ ਨਹੀਂ ਤੇਰੀਆਂ
ਬੜਬੜੀਆਂ ਹਾਂ ਮੈਂ ਤਾਂ ਹੀ ਕਹਿਣ ਲੱਗਿਆ ਤੇਰੀਆਂ ਫਿਰ ਉੱਥੇ ਰਹਿ ਗਈਆਂ।
ਮੇਰੀਆਂ ਦੇ ਨਾਲ ਦੀਆਂ। ਹਾਂ ਮੈਂ ਦੇਖੀ ਜਾਂਦਾ ਵੀ ਆਹ ਚੱਪਲਾਂ ਮੇਰੀਆਂ।
ਹਾਂ, ਉਹ ਪਿੱਛੇ ਪਈਆਂ ਸੀ।
ਆ ਰੱਖੋ ਜੀ।
ਥੋੜੀ ਆਈ ਓਏ, ਦੇਖੀ ਦੇਖੀ ਬਾਈ ਪਰੰਗਿਆ
ਮੈਂ ਤਾਂ ਨਹੀਂ ਪਾਈਆਂ ਹੋਰ ਹੋਰ ਮੈਂ ਤਾਂ ਨਹੀਂ ਪਾਈਆਂ। ਮੈਂ ਕਿਹਾ ਆਹੀ ਆਹੀ ਰੰਗ ਆ, ਮੈਂ ਛੱਡ ਕੇ ਆਇਆ।
ਕਾਹਨੂੰ, ਮੇਰੀਆਂ ਵੀ ਇਹੋ ਜਿਹੀਆਂ ਹੀ ਆ। ਉਹ ਮੈਂ ਭੁਲੇਖੇ ਨਾਲ ਚੱਕ ਕੇ ਆ ਗਿਆ।
ਮੈਂ ਕਿਹਾ ਯਾਰ ਫਿਰ ਕਿਆ ਪਤਾ।